ਦੋਸਤੋ, ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ। ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ। ਅੱਜ ਅਸੀਂ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡ ਜੋ ਗ੍ਰਾਮ ਪੰਚਾਇਤ ਪ੍ਰੇਮ ਨਗਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਲਾਭਪਾਤਰੀਆਂ ਨੂੰ ਜੋ ਸਰਪੰਚ ਬਣੇ ਆ, ਉਹਨਾਂ ਵੱਲੋਂ ਕਣਕ ਵੰਡੀ ਜਾ ਰਹੀ ਆ। ਸੋ ਮੈਂ ਦਿਖਾ ਸਕਦਾ ਹਾਂ ਕਿ ਕਿਸ ਤਰ੍ਹਾਂ ਲਾਈਨ ਦੇ ਵਿੱਚ ਸਾਰੇ ਜਿਹੜੇ ਲਾਭਪਾਤਰੀ ਖੜ੍ਹੇ ਹੋਏ ਆ ਤੇ ਆਪਣੀ ਜੋ ਸਰਕਾਰ ਵੱਲੋਂ ਮਿਲ ਰਹੀਆਂ ਸਹੂਲਤਾਂ ਦਾ ਲਾਭ ਉਠਾ ਰਹੇ ਨੇ। ਤੇ ਆਮ ਆਦਮੀ ਪਾਰਟੀ ਦੇ ਜੋ ਸਰਪੰਚ ਬਣੇ ਆ ਸੁਖਵਿੰਦਰ ਸਿੰਘ, ਉਹ ਵੀ ਇਸ ਸਮੇਂ ਮੌਜੂਦ ਆ। ਤੇ ਆ ਮੈਂ ਦਿਖਾਵਾਂਗਾ ਕਿ ਕਣਕ ਦੇਖ ਲਓ ਜਿਹੜੀ ਆ ਕਿ ਪੂਰੀ ਜੋ ਵੀ ਸਰਕਾਰ ਦੇ ਵੱਲੋਂ ਜਿੰਨੇ ਜੀਆਂ ਦੀ ਕਣਕ ਆਉਂਦੀ ਆ ਜਾਂ ਜੋ ਵੀ ਤੋਲ ਉਹਨਾਂ ਵੱਲੋਂ ਬਣਦਾ, ਇੱਥੇ ਪ੍ਰੋਪਰ ਦਿੱਤਾ ਜਾਂਦਾ। ਮੈਂ ਸਾਰੀ ਗੱਲਬਾਤ ਜਿਹੜੀ ਤੁਹਾਨੂੰ ਲਾਭਪਾਤਰੀਆਂ ਦੇ ਨਾਲ ਵੀ ਕਰਵਾਵਾਂਗਾ। ਦੋਸਤੋ, ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ ਕਿ ਅੱਜ ਜਿਹੜਾ 70 ਕਾਰਡ ਨੇ ਜਿਹੜੇ ਇਸ ਗ੍ਰਾਮ ਪੰਚਾਇਤ ਪਿੰਡ ਪ੍ਰੇਮ ਨਗਰ ਦੇ, ਜਿੱਥੇ ਕਿ ਲਾਭਪਾਤਰੀਆਂ ਨੂੰ ਸਰਪੰਚ ਸੁਖਵਿੰਦਰ ਸਿੰਘ ਦੇ ਗ੍ਰਹਿ ਵਿਖੇ ਕਣਕ ਵੰਡੀ ਜਾ ਰਹੀ ਹੈ। ਸਾਡੇ ਨਾਲ ਜੋ ਲਾਭਪਾਤਰੀ ਵੀ ਮੌਜੂਦ ਆ, ਸਾਡੇ ਨਾਲ ਜੋ ਸਰਪੰਚ ਸਾਹਿਬ ਉਹ ਵੀ ਮੌਜੂਦ ਆ। ਸੋ ਆਓ ਕਰਦੇ ਹਾਂ ਗੱਲਬਾਤ ਉਹਨਾਂ ਦੇ ਨਾਲ ਕਿ ਕਿਸ ਤਰ੍ਹਾਂ ਜਿਹੜਾ ਇਹ ਕਣਕ ਵੰਡੀ ਜਾ ਰਹੀ ਹੈ ਤੇ ਕਿੰਨੀ ਕਿੰਨੀ ਕਣਕ ਆ। ਹਾਂਜੀ ਸਰਪੰਚ ਜੀ, ਪਹਿਲਾਂ ਤਾਂ ਤੁਸੀਂ ਜਿਹੜਾ ਅੱਜ ਪਹਿਲੇ ਦਿਨ ਕਣਕ ਵੰਡ ਰਹੇ ਹੋ?
ਹਾਂਜੀ, ਹਾਂਜੀ, ਪਹਿਲੇ ਦਿਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਭਾਜੀ, ਅਸੀਂ ਪਹਿਲੇ ਦਿਨ ਅੱਜ ਜੀ ਕਣਕ ਵੰਡ ਰਹੇ ਹਾਂ, ਜੋ ਕਿ ਆਪਾਂ ਐਤਕੀ ਸਰਪੰਚ ਬਣੇ ਆਮ ਪਾਰਟੀ ਸਰਦਾਰ ਸਰਵਣ ਸਿੰਘ ਜੀ ਧੁੰਨ, ਉਹਨਾਂ ਵੱਲੋਂ ਜੋ ਸਾਨੂੰ ਹੁਕਮ ਕੀਤਾ ਗਿਆ ਹੈ ਵੀ ਕਿ ਤੁਸੀਂ ਐਤਕੀ ਜੋ ਕਣਕ ਆ, ਤੁਸੀਂ ਆਪ ਖੁਦ ਵੰਡਣੀ।
ਕੀ ਮਤਲਬ ਕਿੰਨੇ ਆਪਣੇ ਕਾਰਡ ਹੈਗੇ ਟੋਟਲ ਜਿਹੜੇ ਇਸ ਪਿੰਡ ਦੇ?
ਹਾਂਜੀ, 17 ਕਾਰਡਾਂ ਦੇ ਲਾਗੇ ਲਗਭਗ ਆ ਜੀ, ਲਾਗੇ ਬੰਨੇ।
ਤੇ ਕਿੰਨੀ ਕਣਕ ਜਿਹੜਾ ਤੁਸੀਂ ਲਾਭਪਾਤਰੀ ਨੂੰ ਦੇ ਰਹੇ ਹੋ?
ਹਾਂਜੀ, ਪੂਰੀ ਪੂਰੀ ਕਣਕ ਦੇ ਰਹੇ ਹਾਂ ਜੀ ਅਸੀਂ, ਜਿੰਨੀ ਵੀ ਹੈਗੀ ਆ 15-15 ਕਿਲੋ ਕਣਕ ਦੇ ਰਹੇ ਹਾਂ।
ਹਾਂਜੀ, ਕੀ ਨਾਂ ਜੀ ਆਪਣਾ? ਅੱਗੇ ਆਇਓ ਭਾਜੀ ਤੁਸੀਂ ਵੀ।
ਜਗਜੀਤ ਸਿੰਘ।
ਹਾਂ, ਤੁਸੀਂ ਖੁਸ਼ ਹੋ ਜਿਹੜੀ ਇਸ ਵਾਰ ਜਿਹੜੀ ਕਣਕ ਵੰਡੀ ਜਾ ਰਹੀ?
ਬਹੁਤ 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 ਖੁਸ਼ ਹਾਂ। ਪਹਿਲੋਂ ਇਹਨੇ ਬੜਾ ਧੱਕਾ ਕੀਤਾ ਸਾਡੇ ਨਾਲ ਡਿਪੂ ਵਾਲੇ ਨੇ। ਇਹ ਪਿੱਛੋਂ ਕਣਕ ਤੇ ਪੂਰੀ ਆਉਂਦੀ ਰਹੀ ਤੇ ਸਾਨੂੰ ਤਿੰਨਾਂ ਜੀਆਂ ਹੀ ਦਿੰਦਾ ਰਿਹਾ, ਤੇ ਫਿਰ ਨਾਲ ਕਿਰਾਇਆ ਵੀ ਸਾਡੇ ਤੋਂ ਲੈਣਾ ਡਬਲ ਡਬਲ।
ਇਹ ਕਿੰਨੀ ਦੇਰ ਤੁਹਾਡੇ ਨਾਲ ਇਸ ਤਰ੍ਹਾਂ ਹੋਇਆ?
ਇਹ ਇਸ ਤਰ੍ਹਾਂ ਮੇਰੇ ਹਿਸਾਬ ਨਾਲ ਤੇ ਦੋ ਤੋਂ ਤਿੰਨ, ਚਾਰ, ਤਿੰਨ ਚਾਰ ਵਾਰਾਂ ਮੇਰੇ ਨਾਲ ਚਾਰ ਵਾਰਾਂ ਹੋਇਆ ਹੈ।
ਦੋ ਵਾਰੀਆਂ ਹੋਈਆਂ।
ਕੀ?
ਮੈਨੂੰ ਪਰਚੀ ਮੇਰੀ ਜੇਬ 'ਚ ਰਹੀ, ਕਣਕ ਵੀ ਨਹੀਂ ਕਰਿਆ।
ਇਹ ਕੀ ਨਾਂ ਆਪਣਾ, ਕੀ ਨਾਂ ਆਪਣਾ?
ਜਗਜੀਤ ਸਿੰਘ।
ਤੇ ਹੁਣ ਖੁਸ਼ ਹੋ?
ਆਹ, ਹੁਣ ਖੁਸ਼ ਪੂਰੇ।
ਅੱਜ ਪੂਰੀ ਕਣਕ ਮਿਲੀ ਆ?
ਪੂਰੀ ਕਣਕ ਨੂੰ
ਤੇ ਕੀ ਇੱਥੇ ਹੀ ਵੰਡੀ ਜਾਣੀ ਚਾਹੀਦੀ?
ਇੱਥੇ ਕਣਕ ਸਰਪੰਚ ਘਰ ਹੀ ਵੰਡਣੀ ਚਾਹੀਦੀ।
ਠੀਕ ਹੈ ਜੀ। ਹਾਂਜੀ, ਕੀ ਨਾਂ ਜੀ ਆਪਣਾ?
ਹਰਚੰਦ ਸਿੰਘ ਵੀਰ ਜੀ।
ਹਾਂ, ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਕਣਕ ਆ ਸਰਪੰਚ ਜੀ ਦੇ ਗ੍ਰਹਿ ਵਿਖੇ ਵੰਡੀ ਜਾ ਰਹੀ ਹੈ?
ਵੀਰ ਜੀ, ਕਣਕ ਇਹ ਆ ਗਈ, ਅੱਜ ਹੀ ਪਹਿਲੇ ਦਿਨ ਸਹੀ ਕਣਕ ਵੰਡੀਚੀ ਐਰਕੀ। ਐਰਕੀ ਪਹਿਲਾ ਡਿਪੂ ਆ ਜਿਹੜਾ ਸਹੀ ਕਣਕ ਵੰਡੀ। ਸਾਨੂੰ ਤਕਰੀਬਨ ਬੜਾ ਚਿਰ ਹੋ ਗਿਆ ਡਿਪੂ ਤੇ ਕਣਕ ਲੈਂਦਿਆਂ ਨੂੰ। ਚਲੋ, ਸਾਡੇ ਬਜ਼ੁਰਗ ਵੀ ਕਣਕ ਲੈਂਦੇ ਰਹੇ ਆ, ਉਹਨਾਂ ਦਾ ਤੇ ਸਾਨੂੰ ਪਤਾ ਨਹੀਂ ਕਿਵੇਂ ਦਿੰਦੇ ਰਹੇ, ਕਿੰਨਾ ਨਹੀਂ ਦਿੰਦੇ ਰਹੇ। ਸਾਨੂੰ ਜੋ ਮੈਂ ਆਪਦੀ ਸੁਰਤ ਸੰਭਾਲੀ ਹੈ, ਜੋ ਮੈਂ ਡਿਪੂ ਤੋਂ ਕਣਕ ਲੈਣ ਲੱਗਾ, ਸਾਨੂੰ ਸਹੀ ਕਣਕ ਅਜੇ ਤੱਕ ਨਹੀਂ ਮਿਲੀ।
ਤੇ ਕੀ ਅੱਜ ਤੁਸੀਂ
ਮੇਰੇ ਨਾਲ ਇਹਨਾਂ ਨੇ ਪਿਛਲੀ ਵਾਰ ਜਦੋਂ ਆਪਣੀ, ਪਿਛਲੀ ਵਾਰ ਤੋਂ ਪਿਛਲੀ ਵਾਰ ਇਹਨਾਂ ਕਣਕ ਜੋ ਦਿੱਤੀ ਸੀ ਤੇ ਕਣਕ ਆਪਣੀ ਲਿਆ ਕੇ ਤੇ ਇਹਨਾਂ ਨੇ ਡੱਕ ਛੱਡੀ ਬਾਹਰੇ। ਮੀਂਹ ਪੈ ਗਿਆ ਕਣਕ ਉੱਤੇ ਤੇ ਇਹਨਾਂ ਮੈਨੂੰ ਕਿਹਾ ਕਿ, ਮੈਂ ਇਹਨਾਂ ਨੂੰ ਕਿਹਾ ਕਿ ਜਿਵੇਂ ਤੋੜੇ ਪਿਛਲੀ ਵਾਰ ਆਪਾਂ ਨੂੰ ਲਾਹ ਕੇ ਸਿੱਧੇ ਦੇ ਦਿੰਦੇ ਰਹੇ ਆ, ਐਰਕੀ ਵੀ ਉਵੇਂ ਦਿਓ। ਮੈਨੂੰ ਇਹਨਾਂ ਨੇ ਕਿਹਾ ਕਿ ਨਹੀਂ, ਸਰਕਾਰ ਨੇ ਭਰਤੀ ਵੱਧ ਤੋਲੀ ਆ, ਮੈਨੂੰ ਇਹ ਕੋਈ ਦੱਸੇ ਕਿ ਸਰਕਾਰ ਕਿਹੜੀ ਐਡੀ ਮੈਂਟਲ ਆ ਗਈ ਜਿਹੜੀ ਵੱਧ ਘੱਟ ਭਰਤੀ ਤੋਲੂ ਕੋਈ ਸਰਕਾਰ?
50 ਕਿਲੋ।
ਅੱਜ ਕੱਲ੍ਹ ਸਰਕਾਰ ਕੋਈ 50 ਕਿਲੋ ਦਾ ਤਾਂ ਇੱਕ ਦਾਣਾ ਵੀ ਨਹੀਂ ਵੱਧ ਤੋਲਦੀ। ਇਹ ਇਹਨਾਂ ਨੇ ਮੈਨੂੰ ਆਖਿਆ ਕਿ ਅਸੀਂ ਤੋੜਾ ਤੋਲ ਕੇ ਦੇਣਾ, 60 ਕਿਲੋ ਦਾ ਤੋੜਾ ਹੁੰਦਾ ਰਿਹਾ। ਮੀਂਹ 'ਚ ਇਹਨਾਂ ਨੇ ਕਣਕ ਟਰਾਲੀਆਂ ਡੱਕ ਛੱਡੀਆਂ। ਮੇਰੇ ਨਾਲ ਉਦੋਂ ਵੀ ਇਹਨਾਂ ਨੇ ਬੜਾ ਤਾਂਹ ਠਾਂਹ ਹੋਏ ਆ ਕਿ ਅਸੀਂ ਕਣਕ ਦੇਣੀ ਆ ਤੇ ਤੋਲ ਕੇ ਦੇਣੀ ਆ। ਤੇ ਮੈਂ ਮੁੜ ਕੇ ਮੈਂ ਤੇ ਆਖਿਆ, ਮੈਂ ਕਿਹਾ ਨਹੀਂ, ਮੈਂ ਕਣਕ ਲੈ ਕੇ ਜਾਣੀ ਆਪਦੀ ਪੂਰੀ, ਜੋ ਹੋਰ ਕਿਸੇ ਨੂੰ ਜਿੰਨੀ ਮਰਜ਼ੀ ਦੇ ਦਿਓ, ਆਪਾਂ ਨੂੰ ਕੋਈ ਟੈਨਸ਼ਨ ਨਹੀਂ। ਮੇਰੇ ਨਾਲ ਹਾਂ ਬੰਦੇ ਪਹਿਲਾਂ ਚਾਰ ਪੰਜ ਖਲੋਤੇ ਸੀ, ਮੁੜ ਕੇ ਕੋਈ ਨਹੀਂ ਖਲੋਤਾ। ਮੈਨੂੰ ਆਂਹਦੇ ਕਿ ਉਹਨਾਂ ਨੂੰ ਇਹਨਾਂ ਨੇ ਪਤਾ ਨਹੀਂ ਕੀ ਕਿਹਾ ਕੀ ਨਹੀਂ ਕਿਹਾ, ਉਹਨਾਂ ਨੂੰ ਇਹਨਾਂ ਨੇ ਕਣਕ ਦੇ ਦਿੱਤੀ, ਮੁੜ ਕੇ ਪਤਾ ਨਹੀਂ ਘੱਟ ਦਿੱਤੀ ਵੱਧ ਦਿੱਤੀ। ਮੈਂ ਆਪਦੀ ਕਣਕ ਮੁੜ ਕੇ ਪੂਰੀ ਹੀ ਲੈ ਕੇ ਆਇਆ ਇਹਨਾਂ ਤੋਂ। ਇਹੋ ਜਿਹੇ ਕੰਮ ਸਾਡੇ ਨਾਲ ਹੁੰਦੇ ਰਹੇ ਆ।
ਕਿ ਅੱਜ ਜਿਸ ਤਰ੍ਹਾਂ ਕਿ ਸਰਪੰਚ ਜੀ ਦੇ ਗ੍ਰਹਿ ਵਿਖੇ ਜਿਹੜਾ ਇਹ ਸਾਰਾ ਤੁਹਾਡਾ ਜਿਹੜੇ ਕਣਕ ਵੰਡੀ ਜਾ ਰਹੀ ਹੈ 70 ਕਾਰਡਾਂ ਦੀ ਸਾਰੇ ਲਾਭਪਾਤਰੀਆਂ ਨੂੰ, ਕੀ ਖੁਸ਼ ਹੋ ਤੁਸੀਂ?
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰ ਦਾ, ਜਿਹਨੇ ਪਹਿਲੀ ਵਾਰ ਹੀ ਡਿਪੂ 'ਚ ਕਣਕ ਸਹੀ ਵੰਡੀ ਆ। ਬਹੁਤ ਹੀ ਵਧੀਆ ਕਣਕ ਵੰਡੀਚੀ ਆ, ਸਾਰਿਆਂ ਨੂੰ, ਕਿਸੇ ਨੂੰ ਤੰਗੀ ਨਹੀਂ ਆਈ ਪਰਚੀ ਕੀ, ਅੱਜ ਤੁਹਾਡੀ ਕੱਟਾਂਗੇ, ਕੱਲ੍ਹ ਨੂੰ ਕੱਟਾਂਗੇ। ਇੱਕੇ ਦਿਨ ਹੀ ਵੀਰ ਨੇ ਪਰਚੀਆਂ ਕੱਟੀਆਂ, ਇੱਕੇ ਦਿਨ ਹੀ ਸਾਨੂੰ ਕਣਕ ਮਿਲ ਚੱਲੀ ਆ। ਸਾਡਾ ਕੀ ਖੱਜਲ ਖਰਾਬੀ ਨਹੀਂ ਹੋਈ। ਨਹੀਂ ਤਾਂ ਸਾਨੂੰ ਅੱਜ ਆ ਜਾਓ ਪਰਚੀ ਕੱਟ ਦਾਂਗੇ, ਅੱਜ ਨਹੀਂ ਭਲਕੇ ਦੇਵਾਂਗੇ ਕਣਕ, ਪਰਸੋਂ ਦੇਵਾਂਗੇ ਕਣਕ। ਇਹਨੇ ਵੀਰ ਨੇ ਆਖਿਆ ਕਿ ਤੁਹਾਨੂੰ ਇਸ ਦਿਨ ਕਣਕ ਮਿਲੂਗੀ, ਅੱਜ ਪਰਚੀਆਂ ਕੱਟੀਆਂ ਗਈਆਂ।
ਹਾਂਜੀ, ਕੀ ਨਾਂ ਜੀ ਬਜ਼ੁਰਗੋ ਆਪਣਾ?
ਮੇਜਰ ਸਿੰਘ ਜੀ।
ਹਾਂ, ਕੀ ਖੁਸ਼ ਹੋ ਤੁਸੀਂ ਜਿਹੜੀ ਅੱਜ ਕਣਕ ਵੰਡੀ ਜਾ ਰਹੀ?
ਹਾਂਜੀ, ਹਾਂਜੀ, ਬਹੁਤ ਸੋਹਣੀ। ਤੇ ਅਸੀਂ ਅੱਗੇ ਛਿਆਂ ਜੀ ਛੇ ਆ ਤੇ ਸਾਨੂੰ ਅੱਧੀ ਕਣਕ ਮਿਲਦੀ ਰਹੀ ਆ। ਤੇ ਜੇ ਅਸੀਂ ਲੈਣ ਆਉਂਦੇ ਹਾਂ ਤੇ ਸਾਨੂੰ ਇਹ ਖਰਾਬ ਹੁੰਦੇ ਹਾਂ, ਸਾਨੂੰ ਆਂਹਦਾ ਸਵੇਰੇ ਆ ਜੇ ਵੰਡੀ ਗਈ ਆ ਤੇ ਮਿਲਦੀ ਨਹੀਂ।
ਹਾਂਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਲਵੀਰ ਸਿੰਘ ਹੈ ਜੀ।
ਹਾਂਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਸਰਪੰਚ ਜੀ ਦੇ
ਕੁਝ ਨਹੀਂ ਚਾਹੁੰਦੇ, ਅਸੀਂ ਬੜੇ ਖੁਸ਼ ਹਾਂ ਜੀ ਇਹ ਸੁਖਵਿੰਦਰ ਸਿੰਘ ਸਰਪੰਚ ਤੇ। ਬਹੁਤ ਵਧੀਆ, ਧੰਨਵਾਦ ਆ ਜੋ ਇਹਨੇ ਕੀਤਾ ਹੈ ਤੇ ਚੰਗਾ ਕੀਤਾ। ਅਸੀਂ ਇਹਨੇ ਵੀ ਅੱਗੇ ਵਾਸਤੇ ਵੀ ਕਰੇ, ਜੋ ਪਿੱਛੇ ਖਾ ਗਿਆ ਹੈ, ਠੀਕ ਹੈ, ਤੇ ਗਾਂਹ ਇਹ ਸੁਧਾਰ ਕਰੇ ਤੇ ਅਸੀਂ ਇਹਦੇ ਨਾਲ ਖਲੋਤੇ, ਜਿੱਥੇ ਆਖੂ ਅਸੀਂ ਹਾਜ਼ਰ ਹੋਵਾਂਗੇ।
ਹਾਂ ਦੋਸਤੋ, ਜਿਸ ਤਰ੍ਹਾਂ ਕਿ ਕੁਛ ਇਤਰਾਜ਼ਗੀ ਜਤਾਈ ਗਈ ਜੋ ਪਹਿਲੇ ਡਿਪੂ ਹੋਲਡਰ ਦੇ ਪ੍ਰਤੀ, ਪਰ ਅੱਜ ਜਿਹੜਾ ਇਹ ਸਾਰੇ ਹੀ ਲਾਭਪਾਤਰੀ ਖੁਸ਼ ਆ ਕਿ ਜਿਹੜਾ ਸਰਪੰਚ ਸੁਖਵਿੰਦਰ ਸਿੰਘ ਦੇ ਗ੍ਰਹਿ ਵਿਖੇ ਕਣਕ ਵੰਡੀ ਜਾ ਰਹੀ ਹੋ। ਦੋਸਤੋ, ਤੁਸੀਂ ਦੇਖ ਰਹੇ ਹੋ Max 24 Punjab ਨਿਊਜ਼ ਚੈਨਲ, ਮੈਂ ਤੁਹਾਡਾ ਆਪਣਾ ਦਵਿੰਦਰ ਸਹੋਤਾ, ਖੇਮਕਰਨ ਤੋਂ ਦਵਿੰਦਰ ਸਹੋਤਾ ਦੀ ਵਿਸ਼ੇਸ਼ ਰਿਪੋਰਟ।